ਸਰਕਾਰ ਜਿਹੜੀ ਹੈ ਉਹ ਈਮਾਨਦਾਰ ਹੈ ਸਰਕਾਰ ਦਾ ਮੁਖੀਆ 3 ਸਾਲ ਹੋ ਗਏ ਲਗਭਗ ਕੋਈ 1 ਰੁਪਏ ਦਾ ਇਲਜ਼ਾਮ ਮੇਰੇ ਤੇ ਲਾ ਦੋ ਪਰ ਮੈਂ ਲੋਕਾਂ ਨੂੰ ਖੱਜਲ ਖਵਾਰ ਨਹੀਂ ਹੋਣ ਦੇਵਾਂਗਾ ਹਾਂਜੀ ਸਤਾਵਜ ਵਾਲੇ ਮਹਾਰਾਜ ਮੁੱਖ ਮੰਤਰੀ ਪੰਜਾਬ ਅੱਜ ਕਹਿ ਰਹੇ ਨੇ ਕਿਸਾਨਾਂ ਦੇ ਉੱਤੇ ਕੱਲ੍ਹ ਵਾਲੀ ਮੀਟਿੰਗ ਨੂੰ ਲੈ ਕੇ ਕਿ ਮੈਂ ਡਰਦਾ ਨਹੀਂ ਕਿਸੇ ਤੋਂ ਤੇ ਮੈਂ ਐਕਸ਼ਨ ਵੀ ਲੈ ਸਕਦਾ ਸਮਾਨ ਸਾਹਿਬ ਐਕਸ਼ਨ ਦਾ ਤੁਸੀਂ ਬਹੁਤ ਚੜਦੇ ਲੈ ਰਹੇ ਹੋ ਪੰਜਾਬ ਦੀਆਂ ਮਾਵਾਂ ਦੇ ਪੁੱਤ ਝੂਠੇ ਪੁਲਿਸ ਮੁਕਾਬਲਿਆਂ 'ਚ ਮਰਵਾ ਕੇ ਕਦੇ ਪੀਲੀ ਭੀਤ ਤੇ ਕਦੇ ਤਰਨ ਤਾਰਨ ਕਦੇ ਅੰਮ੍ਰਲ ਸਰਖ ਦੇ ਜਲੰਧਰ ਕਦੇ ਪਟਿਆਲੇ ਐਕਸ਼ਨ ਹੀ ਆ ਬਹੁਤ ਚੜਦੇ ਐਕਸ਼ਨ ਲੈ ਰਹੇ ਹੋ ਤੁਸੀਂ ਸੈਂਟਰ ਦੀਆਂ ਨੀਤੀਆਂ ਲਗਾਤਾਰ ਪੰਜਾਬ 'ਚ ਲਾਗੂ ਕਰ ਰਹੇ ਆ ਜੋ ਭਾਜਪਾ ਕਹਿੰਦੀ ਤੁਸੀਂ ਉਹ ਪੰਜਾਬ 'ਚ ਲਾਗੂ ਕਰ ਰਹੇ ਹੋ ਸ਼ਿਕਿਆ ਨੀਤੀ ਸੈਂਟਰ ਦੀ ਉਹ ਤੁਸੀਂ ਸਭ ਤੋਂ ਪਹਿਲਾਂ ਮੁੱਖ ਮੰਤਰੀ ਆ ਪੂਰੇ ਭਾਰਤ ਦੇ ਵਿੱਚ ਜੀ ਨੇ 2022 ਦੇ ਵਿੱਚ ਸਰਕਾਰ ਬਣਨਸਾਰ ਸਿੱਖਿਆ ਨੀਤੀ ਜਿਹੜੀ ਮਾਰੂ ਨੀਤੀ ਆ ਸਭਿਆਤਾ ਦੇ ਲਈ ਪੰਜਾਬ ਦੇ ਲਈ ਬੋਲੀ ਵਿਰਸੇ ਲਈ ਉਹ ਤੁਸੀਂ ਪੰਜਾਬ ਦੇ ਵਿੱਚ ਸਭ ਤੋਂ ਪਹਿਲਾਂ ਲਾਗੂ ਕੀਤੀ ਹੈ ਐਕਸ਼ਨ ਲੈ ਰਹੇ ਹਾਂ ਆ BBMP ਦੇ ਵਿੱਚ ਜਿੱਥੇ ਅਗਲੇ ਨੇ ਕੱਢ ਕੇ ਪੰਜਾਬ ਨੂੰ ਬਾਹਰ ਮਾਰਿਆ ਤੇ ਚੂਹ ਤੱਕ ਨਹੀਂ ਕੀਤੀ ਤੁਸੀਂ ਸੋ ਪੰਜਾਬੀਓ ਜਿਹੜੀ ਗੱਲਬਾਤ ਕਿਸਾਨਾਂ ਨੂੰ ਲੈ ਕੇ ਕਿਸਾਨਾਂ ਦੀ ਮੀਟਿੰਗ ਹੋਈ ਮੀਟਿੰਗ ਦੇ ਵਿੱਚੋਂ ਪੰਜਾਬ ਦਾ ਮੁੱਖ ਮੰਤਰੀ ਉੱਠ ਕੇ ਭੱਜਿਆ 2 ਘੰਟੇ ਮੀਟਿੰਗ ਕਰਕੇ ਕਿ ਚੰਗਾ ਤੁਸੀਂ ਧਰਨਾ ਲਾ ਲਓ ਕੋਈ ਗੱਲ ਨਹੀਂ ਯਾਰ ਦੇਖਾਂਗੇ ਤੇ ਉਸ ਤੋਂ ਬਾਅਦ ਚੱਕ ਕੇ ਸਾਰੇ ਕਿਸਾਨ ਆਗੂ ਥਾਂ ਥਾਈ ਤੇ ਫੜ ਕੇ ਥਾਣੇ 'ਚ ਬੰਦ ਕਰਤੇ ਜਾਂ ਘਰਾਂ 'ਚ ਨਜ਼ਰਬੰਦ ਕਰਤੇ ਇਹ ਜਿਹੜੀ ਡਿਕਟੇਟਰ ਭਵੰਸਿਆਂ ਦਾ ਪਤਾ ਸੀਗਾ ਕਿ ਤੂੰ ਵਿਅੰਤਾ ਬਣੇਗਾ ਪਰ ਤੂੰ ਵਿਅੰਤੇ ਨੂੰ maat ਪਾਏਗਾ ਪਾਰ ਹੈ ਜੋ ਘਾਣ ਤੂੰ ਇਸ ਵੇਲੇ ਕਰ ਰਿਹਾ ਜੋ ਤੂੰ ਖਤਰਨਾਕ ਨੀਤੀ ਪੰਜਾਬ ਦੇ ਵਿੱਚ ਖੇਡ ਰਿਹਾ ਨਾ ਜਿਹੜੀ ਅੱਗ ਲਾਉਣ ਦੀ ਕੋਸ਼ਿਸ਼ ਭਾਪੀ ਕਰ ਰਹੀ ਹੈ ਪੰਜਾਬ ਵਿੱਚ ਦਫਾੜ ਪਾ ਕੇ ਪੰਜਾਬ ਨੂੰ ਜਾਤਾਂ ਪਾਤਾਂ ਦੇ ਵਿੱਚ ਲੋਕਾਂ ਨੂੰ ਲੜਾ ਕੇ ਆ ਉਸਵੇਂ ਉਹੀ ਨੀਤੀ ਦੇ ਤੂੰ ਚੱਲ ਰਹੇ ਆ ਇੱਕ ਵੇਲਾ ਤੂੰ ਕਹਿੰਦਾ ਸੀਗਾ ਕਿ ਕਿਸਾਨਤਾ ਜੀ ਵਜਾ ਨਹੀਂ ਦੇਖਦਾ ਜਗਾ ਦੇਖ ਕੇ ਬਹਿ ਜਾਂਦੇ ਤਾਂ ਨਲਾ ਲੰਦੇ ਆ ਅੱਜ ਦਾ ਮੈਂ ਤੇਰਾ ਬਿਆਨ ਪੜ ਰਿਹਾ ਸੀ ਜਿਹੜਾ ਤੂੰ ਆਪਣੇ ਪਾਇਆ ਫੇਸਬੁੱਕ ਪੇਜ ਦੇ ਉੱਤੇ ਕਿ ਜੀ ਮੈਂ 3.5 ਕਰੋੜ ਲੋਕਾਂ ਦਾ ਮੁੱਖ ਮੰਤਰੀ ਆ ਜੀ ਹੋਰ ਵਰਗਾਂ ਨੂੰ ਤੰਗ ਨਾ ਕਰੋ ਧਰਨੇ ਨਾ ਲਾਓ ਸੜਕਾਂ ਨਾ ਰੋਕੋ ਇਹ ਇਕੱਲਾ ਸੋਡਾ ਪੰਜਾਬ ਨਹੀਂ ਹੋਰ ਵਰਗਾਂ ਦਾ ਵੀ ਪੰਜਾਬ ਹੈ ਤੂੰ ਕਹਿਣਾ ਕੀ ਚਾਹੁੰਦਾ ਵੀ ਕਿਸਾਨਾਂ ਦੇ ਨਾਲ ਦੂਜੇ ਵਰਗਾਂ ਦਾ ਟਕਰਾਅ ਹੋ ਜੇ ਪਰ ਪੰਜਾਬ ਦੇ ਲੋਕੋ ਤੁਹਾਨੂੰ ਮੈਂ ਇਹ ਗੱਲ ਦੱਸ ਦੇਣੀ ਚਾਹੁੰਦਾ ਕਿ ਜੇ ਇੱਥੇ ਕਿਸਾਨ ਜਿੱਥੇ ਬੰਦਿਆਂ ਜਾਉਂਦੀਆਂ ਨੇ ਜੇ ਮਾੜੇ ਮੋٹے ਕੋਈ ਹੱਕ ਪੰਜਾਬ ਨੂੰ ਮਿਲ ਰਹੇ ਆ ਜਾਂ ਤੁਸੀਂ ਸੌਖਿਆਂ ਅੱਜ ਤਾਂ ਇੰਨਾ ਕਿਸਾਨਾਂ ਦੀ ਬਦੌਲਤੋਂ ਜਾਂ ਇੱਥੇ ਬੰਦਿਆਂ ਦੀ ਬਦੌਲਤੋਂ ਭਰਾਵੋ ਨੇ ਥੋਡੇ ਘਰਾਂ ਚ ਆ ਕੇ ਤੁਹਾਨੂੰ ਇਹ ਸਰਕਾਰਾਂ ਕੁੱਟਣਗੀਆਂ ਗੱਲ ਯਾਦ ਰੱਖਿਓ ਕਿਸੇ ਨੇ ਚੂਹ ਟੱਕ ਨਹੀਂ ਕਰਨ ਦੇਣੀ ਬੋਲਣ ਨਹੀਂ ਦੇਣਾ ਕੋਈ ਆਵਾਜ਼ ਨਹੀਂ ਕੱਢਣ ਦੇਣੀ ਕਿਸੇ ਨੇ ਸਭ ਨੂੰ ਫੜ ਫੜ ਕੇ ਨਾ ਅੰਦਰ ਤੁੰਗਦਿਆ ਕਰਨਗੇ ਕਿਸੇ ਨੂੰ ਕੁੱਸ ਕਰਨ ਨਹੀਂ ਦੇਣਾ ਅ ਜਿਹੜਾ ਜਿਹੜਾ ਕੰਮ ਇਹ ਕਰ ਰਿਹਾ ਹੈ ਨਾ ਭਵੰਤ ਜੋ ਭਾਜਪੀ ਦੇ ਹੱਥ ਹੁੱਕਾ ਬਣ ਕੇ ਪੰਜਾਬ 'ਚ ਕੰਮ ਕਰ ਰਿਹਾ ਇਹ ਸਾਰਾ ਭਵੰਤ ਕਰ ਰਿਹਾ ਹੁਣ ਨਵਾਂ ਡਰਾਮਾ ਬੈਠ ਲਿਆ ਕਿ ਤਹਿਸੀਲਦਾਰਾਂ ਦੇ ਮੰਗਰ ਹੋ ਗਿਆ ਥੀਲਾ ਤੁਰਿਆ ਫਿਰਦਾ ਕਿ ਮੈਂ ਤਹਿਸੀਲਦਾਰ ਫੜੂਗਾ ਜੀ ਐ ਤਹਿਸੀਲਦਾਰ ਫੜੇ ਜਾਣਗੇ ਆ ਘਾਟ ਆਉਣ ਦੇ ਨਾਲ ਤੈਨੂੰ ਨਹੇ ਤਸਕਰ ਫੜੇ ਜਾਣਗੇ ਤਿੰਨ ਸਾਲ ਕਿੱਥੇ ਸੁੱਤੇ ਰਹੇ ਹੁਣ ਘਾਟ ਆਉਣ ਵਾਲੇ ਹੋਗੇ ਤੁਸੀਂ ਪਤਾ ਲੱਗਾ ਵੀ ਉਹ ਬੜਕਾ ਕੇ ਮਾਰੇ ਦਿੱਲੀ ਵਾਲੇ ਲੋਕਾਂ ਨੇ ਹੁਣ ਨੂੰ ਪਤਾ ਲੱਗਿਆ ਪੰਜਾਬ 'ਚ ਵੀ ਲੋਕ ਦਿਖਾਉਣਗੇ ਸਾਨੂੰ ਪੰਜੀ ਦਾ ਪਾਉਣ ਹੁਣ ਇਧਰ ਨੂੰ ਹੋਗੇ ਘੱਟ ਆਉਣ ਤੇ ਹੋਗੇ ਮੈਂ ਪਹਿਲਾਂ ਹੀ ਬੋਲਿਆ ਮੈਂ ਜੀ ਬੋਲਦਾ ਡੀਐਸਪੀ ਰਿਆ ਮੇਰੇ ਫੂਲ ਤੇ ਮੈਂ 10 ਬੰਦੇ ਦੀ ਲਿਸਟ ਦਿੱਤੀ ਉਹ ਡੀਐਸਪੀ ਨੂੰ ਵੀ ਆਹ 10 ਬੰਦੇ ਚਿੱਟਾ ਵੇਚਦੇ ਆ ਤੇ ਉਹ ਡੀਐਸਪੀ ਨੇ ਉਹਨਾਂ ਬੰਦਿਆਂ ਨੂੰ ਬੁਲਾ ਕੇ ਦਫ਼ਤਰ ਚਾਹ ਪਿਆ ਕੇ ਮੇਰਾ ਨਾਮ ਲੇਤਾ ਸੀਗਾ ਵੀ ਲੱਖਾ ਛੋੜੇ ਨਾਮ ਦੇ ਕੇ ਗਿਆ ਜੇ ਫੜਨੇ ਆ ਤਾਂ ਇਹ ਜੇ ਬੰਦੇ ਫੜ ਹਿੰਮਤ ਹੈਗੀ ਤਾਂ ਕਰਾ ਇਨਕੁਆਰੀ ਮੈਂ ਦੱਸਦਾ ਡੀਐਸਪੀ ਦਾ ਨਾਮ ਕਿਹੜਾ ਈਐਸਪੀ ਹੈ ਮੇਰੇ ਫੂਲ ਟ੍ਰੈਕ ਹੀ ਗਿਆ ਡਰਾਮਿਆਂ ਨਾਲ ਆ ਜਿਹੜੀਆਂ ਤੂੰ ਅੱਖਾਂ ਪੁੰਨਣ ਦੀ ਕੋਸ਼ਿਸ਼ ਕਰ ਰਿਹਾ ਆ ਆ ਕਿਸਾਨਾਂ ਵਾਲੇ ਮੁੱਦੇ ਤੋਂ ਧਿਆਨ ਪਾਸੇ ਕਰਨ ਦੀ ਖਾਤਰ ਤੂੰ ਸੀਲਾਂ ਚ ਵੜ ਗਿਆ ਮਹਾਨਗਰਾਂ ਦੇ ਵਿੱਚ ਵੱਡੇ ਵੱਡੇ ਮਹਾਨਗਰੰਦ ਨੇ ਜਿਹੜੇ ਪੰਜਾਬ ਦੇ ਵੱਡੇ ਜ਼ਿਲ੍ਹਿਆਂ ਚ 20-20 ਕਰੋੜ ਰੁਪਈਆ ਇਕੱਠਾ ਕਰ ਰਹੇ ਆ ਵੱਡੇ ਵੱਡੇ ਅਧਿਕਾਰੀ ਤੇਰੇ ਤੇਰੇ ਇੱਕ ਮਹੀਨੇ ਦਾ ਕਿੱਥੇ ਜਾਂਦਾ ਉਹ ਜਾਂਦਾ ਦਿੱਲੀ ਵਾਲਾਂ ਤੱਕ ਸੋਡੇ ਤੱਕ ਉੱਥੋਂ ਤੱਕ ਪਹੁੰਚਦਾ ਅਸੀਂ ਇੱਕ ਪੈਸਾ ਨਹੀਂ ਜੀ ਖਾਣ ਦੇਵਾਂਗੇ ਲੋਕਾਂ ਨੂੰ ਆਹ ਤੇ ਨਰਿੰਦਰ ਕੌਰ ਭਰਾਜ ਐਮ ਐਲ ਏ ਜਿਹੜੀ 35 ਲੱਖ ਦਾ ਪਹਿਲਾਂ ਸੌਦਾ ਕਰਕੇ ਮਿਲ ਗਿਆ 55 ਲੱਖ ਉਹ ਥੋੜੀ ਟਰੱਕ ਦੀ ਹੁੰਦੀ ਪ੍ਰਧਾਨਗੀ ਦਿੱਤੀ ਆਹ ਤੇ ਹੋਰ ਥਾਂ ਥਾਂ ਤੇ ਐਮ ਐਲ ਏ ਕੀ ਕੁਛ ਕਰੀ ਜਾਂਦੇ ਆ ਸੋ ਪੰਜਾਬ ਦੇ ਲੋਕੋ ਇਸ ਬੰਦੇ ਦੀ ਫਿਤਰਤ ਨੂੰ ਸਮਝੋ ਕਿ ਇਹ ਬੰਦਾ ਪੰਜਾਬ ਨੂੰ ਬਿਲਕੁਲ ਖਤਮ ਕਰ ਰਿਹਾ ਇਹਨੂੰ ਨੀਤੀ ਦੇ ਚੱਲਿਆ ਹੋਇਆ ਹੁਣ ਬਾਲੇ ਕਹਿਣਗੇ ਮਸਲੇ ਤਾਂ ਜੀ ਆ ਸੈਂਟਰ ਦੇ ਨਾਲ ਨੇ ਪੰਜਾਬ ਦੇ ਵਿੱਚ ਧਰਨਾ ਲਾਉਣ ਦੀ ਕੀ ਲੋੜ ਐ ਪੰਜਾਬ ਨਾਲ ਪੰਜਾਬ ਸਰਕਾਰ ਨਾਲ ਵੀ ਬਹੁਤ ਮਸਲੇ ਹੈਗੇ ਨਿਕਸਾਨਾਂ ਦੇ ਮਜ਼ਦੂਰਾਂ ਦੇ ਹੋਰ ਵੱਖ-ਵੱਖ ਵਰਗਾਂ ਦੇ ਬਹੁਤ ਤਰ੍ਹਾਂ ਦੇ ਮਸਲੇ ਨੇ ਆ ਜਿਹੜੇ ਕਹਿੰਦਾ ਮੈਂ 10000 ਨੌਕਰੀਆਂ ਹੋਰ ਕੱਢਤੀਆਂ ਮੈਂ 60000 ਨੌਕਰੀਆਂ ਦੇਤੀਆਂ 60000 ਨੌਕਰੀ ਦਾ ਕਰੇ ਅੰਕੜਾ ਦਾ ਪੇਸ਼ ਕਰਦੇ ਕੋਈ ਉਹ ਰੱਖਦੇ ਵੀ ਆ ਨਾ ਉਹਨੇ ਦਿੱਤੇ ਨੇ ਤੇ ਉਹ ਪੰਜਾਬੀ ਕਿੰਨੇ ਆ ਵੀ ਦੱਸ ਦੀ ਤੇ ਨਮੀਆਂ ਪੋਸਟਾਂ ਦੇ ਵਿੱਚ ਤੂੰ ਪੰਜਾਬੀ 10 ਨੰਬਰ ਦੀ ਰੱਖੀ ਐ ਇੱਕ 50 ਨੰਬਰ ਦਾ ਟੈਸਟ ਰੱਖਤਾ ਉਹਦੇ ਨੰਬਰ ਨਹੀਂ ਵਿੱਚ ਜੁੜਨ ਦੇ ਮੈਟ ਨਹੀਂ ਆਉਣੇ ਨੰਬਰ ਉਹ ਵੀ ਪੇਪਰ ਬੜਾ ਸੌਖਾ ਸੈੱਟ ਕਰਦੇ ਆ ਵੀ ਬਾਹਰਲੇ ਬੰਦਿਆਂ ਨੂੰ ਇੱਥੇ ਆ ਕੇ 100% ਗਾਰੰਟੀ ਦੇ ਨਾਲ ਹਰ ਸਮੱਸਿਆ ਦਾ ਹੱਲ ਪਰੇਸ਼ਾਨੀ ਜਿਵੇਂ ਲਵ ਮੈਰਿਜ ਵਸ਼ੀਕਰਨ ਪਤੀ ਪਤਨੀ ਚ ਅਣਬੰਟ ਮੋਟਕਾਰਨੇ ਕਾਰੋਬਾਰ ਦਾ ਨਾ ਚੱਲਣਾ ਵਿਦੇਸ਼ ਯਾਤਰਾ ਲਾ